ਪੰਜ ਲੜਕੀਆਂ ਦੇ ਪਿਤਾ ਥਾਣੇ ਦੇ ਵਿੱਚ ਪਹੁੰਚਦੇ ਨੇ ਤੇ ਆਪ ਬੀਤੀ ਦੱਸਦੇ ਨੇ ਜੋ ਉਹਨਾਂ ਦੀਆਂ ਲੜਕੀਆਂ ਦੇ ਨਾਲ ਹੋਈ। ਇਸ ਤੋਂ ਬਾਅਦ ਪੁਲਿਸ ਤੁਰੰਤ ਐਕਸ਼ਨ ਦੇ ਵਿੱਚ ਆਉਂਦੀ ਹੈ ਅਤੇ ਉਹਨਾਂ ਅਠਾਰਾਂ ਲੜਕਿਆਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਅਤੇ ਉਹ ਲੜਕੇ ਇਸ ਤਰੀਕੇ ਨਾਲ ਦੱਸਦੇ ਨੇ ਜਿਵੇਂ ਉਹਨਾਂ ਨੇ ਕੋਈ ਬਹੁਤ ਚੰਗਾ ਕੰਮ ਕੀਤਾ ਹੋਵੇ। ਤੇ ਜਦੋਂ ਪੁਲਿਸ ਨੇ ਉਹਨਾਂ ਦੇ ਆਸ-ਪੜੋਸ ਤੋਂ ਪਤਾ ਕੀਤਾ ਅਤੇ ਉਹਨਾਂ ਲੜਕਿਆਂ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਇੱਕ ਗੰਦੀ ਫਿਲਮ ਦੇਖੀ, ਉਸੇ ਫਿਲਮ ਦੇ ਆਧਾਰ ਤੇ ਉਹਨਾਂ ਨੇ ਇਹ ਕਾਂਡ ਨੂੰ ਅੰਜਾਮ ਦਿੱਤਾ। ਇਸ ਤੋਂ ਬਾਅਦ ਇਹ ਖਬਰ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਹੈ, ਪੂਰੀ ਸਟੇਟ ਦੇ ਵਿੱਚ ਇਸ ਦਾ ਰੌਲਾ ਪੈ ਜਾਂਦਾ, ਪੁਲਿਸ ਦੇ ਲਈ ਇੱਕ ਚੁਣੌਤੀ ਖੜ੍ਹੀ ਹੋ ਜਾਂਦੀ ਹੈ ਅਤੇ ਇਸ ਤੋਂ ਬਾਅਦ ਪੁਲਿਸ ਤੁਰੰਤ ਐਕਸ਼ਨ ਦੇ ਵਿੱਚ ਆਉਂਦੀ ਹੈ ਅਤੇ ਫਿਰ ਦੋਸ਼ੀਆਂ ਨੂੰ ਫੜਦੀ ਹੈ ਤਾਂ ਕਿ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਅਤੇ ਵੱਡੀ ਤੋਂ ਵੱਡੀ ਸਜ਼ਾ ਮਿਲ ਸਕੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਝਾਰਖੰਡ ਦਾ ਜ਼ਿਲ੍ਹਾ ਖੂੰਟੀ, ਥਾਣਾ ਰਨੀਆ, ਪਿੰਡ ਪੁਲਿਤ ਹਾਥੂ, ਉੱਥੇ ਇੱਕ ਵਿਆਹ ਸਮਾਗਮ ਚੱਲ ਰਿਹਾ ਸੀ। ਉਸ ਵਿਆਹ ਸਮਾਗਮ ਦੇ ਵਿੱਚ ਬਹੁਤ ਸਾਰੇ ਰਿਸ਼ਤੇਦਾਰ, ਆਸ ਪੜੋਸ ਦੇ ਲੋਕ ਪਹੁੰਚੇ ਹੋਏ ਸੀ। ਇਹ ਜਿਹੜਾ ਵਿਆਹ ਸਮਾਗਮ ਸੀ ਇਹ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਚੱਲ ਰਿਹਾ ਸੀ। ਇਸੇ ਵਿਆਹ ਸਮਾਗਮ ਦੇ ਵਿੱਚ ਜਿੱਥੇ ਹੋਰ ਮਹਿਮਾਨ ਆਏ ਹੋਏ ਸੀ, ਉੱਥੇ ਹੀ ਆਸ ਪੜੋਸ ਦੇ ਪਿੰਡਾਂ ਤੋਂ ਪੰਜ ਲੜਕੀਆਂ ਵੀ ਪਹੁੰਚੀਆਂ ਹੋਈਆਂ ਸੀ। ਉਹਨਾਂ ਇਹ ਪੰਜ ਲੜਕੀਆਂ ਨੇ ਇਸ ਵਿਆਹ ਸਮਾਗਮ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਅਟੈਂਡ ਕੀਤਾ ਅਤੇ ਜਦੋਂ ਰਾਤ ਦੇ ਨੌ ਵੱਜ ਜਾਂਦੇ ਨੇ, ਉਸ ਟਾਈਮ ਇੱਕ ਲੜਕੀ ਕਹਿੰਦੀ ਹੈ ਵੀ ਰਾਤ ਦੇ ਨੌ ਵੱਜ ਗਏ ਨੇ, ਕਿਉਂ ਨਾ ਆਪਾਂ ਘਰੇ ਚੱਲੀਏ। ਇਸ ਤੋਂ ਬਾਅਦ ਦੂਸਰੀਆਂ ਲੜਕੀਆਂ ਵੀ ਆ ਜਾਂਦੀਆਂ ਨੇ ਤੇ ਉਹ ਕਹਿੰਦੀਆਂ ਠੀਕ ਆ, ਆਪਾਂ ਹੁਣ ਘਰੇ ਚੱਲਦੇ ਹਾਂ। ਇੱਕੋ ਹੀ ਪਿੰਡ ਦੀਆਂ ਉਹ ਪੰਜੇ ਲੜਕੀਆਂ ਕਹਿੰਦੀਆਂ ਨੇ ਕਿ ਵੈਸੇ ਵੀ ਆਪਾਂ ਨੂੰ ਰਾਤ ਨੂੰ ਨਦੀ ਪਾਰ ਕਰਕੇ ਜਾਣਾ ਪੈਣਾ, ਇਸ ਕਰਕੇ ਆਪਾਂ ਨੂੰ ਹੁਣ ਚੱਲਣਾ ਚਾਹੀਦਾ। ਜਿਵੇਂ ਹੀ ਉਹ ਲੜਕੀਆਂ ਨਦੀ ਕਿਨਾਰੇ ਪਹੁੰਚਦੀਆਂ ਨੇ ਤਾਂ ਉਹ ਅਠਾਰਾਂ ਦੇ ਅਠਾਰਾਂ ਲੜਕੇ ਪਹਿਲਾਂ ਹੀ ਉਸ ਜਗ੍ਹਾ ਤੇ ਘਾਤ ਲਾਈ ਬੈਠੇ ਹੁੰਦੇ ਨੇ ਅਤੇ ਜਦੋਂ ਉਹ ਲੜਕੀਆਂ ਨਦੀ ਦੇ ਬਿਲਕੁਲ ਨੇੜੇ ਜਾਂਦੀਆਂ ਨੇ ਤਾਂ ਉਹ ਅਚਾਨਕ ਹੀ ਉਹਨਾਂ ਲੜਕੀਆਂ ਦੇ ਸਾਹਮਣੇ ਆ ਜਾਂਦੇ ਨੇ ਅਠਾਰਾਂ ਦੇ ਅਠਾਰਾਂ ਲੜਕੇ। ਉਹਨਾਂ ਲੜਕੀਆਂ ਦੀ ਉਮਰ ਕਿਸੇ ਦੀ ਬਾਰਾਂ ਸਾਲ, ਕਿਸੇ ਦੀ ਤੇਰਾਂ ਸਾਲ, ਕਿਸੇ ਦੀ ਚੌਦਾਂ ਸਾਲ ਅਤੇ ਜਿਹੜੇ ਲੜਕੇ ਸੀ ਉਹਨਾਂ ਦੀ ਉਮਰ ਵੀ ਕਿਸੇ ਦੀ ਤੇਰਾਂ ਸਾਲ, ਕਿਸੇ ਦੀ ਪੰਦਰਾਂ ਸਾਲ, ਕਿਸੇ ਦੀ ਸੋਲਾਂ ਸਾਲ। ਮਤਲਬ ਕਿ ਕੁਝ ਲੋਕ ਸੋਲਾਂ ਤੋਂ ਜ਼ਿਆਦਾ ਸੀ, ਬਾਕੀ ਜਿਹੜੇ ਸੀਗੇ ਉਹ ਸੋਲਾਂ ਤੋਂ ਘੱਟ ਸੀ। ਜਿਵੇਂ ਹੀ ਉਹ ਲੜਕੀਆਂ ਨਦੀ ਪਾਰ ਕਰਨ ਲੱਗਦੀਆਂ ਨੇ ਤਾਂ ਉਹ ਹਬਸ਼ੀ ਲੜਕੇ ਉਹਨਾਂ ਪੰਜਾਂ ਲੜਕੀਆਂ ਨੂੰ ਆ ਕੇ ਚੰਬੜ ਜਾਂਦੇ ਨੇ। ਉਹਨਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਦੇ ਲਈ ਉਹਨਾਂ ਨੂੰ ਫੜ ਲੈਂਦੇ ਨੇ। ਇਸ ਤੋਂ ਬਾਅਦ ਉਹ ਪੰਜਾਂ ਲੜਕਿਆਂ ਨੂੰ ਜੰਗਲ ਵੱਲ ਧੂਹ ਕੇ ਲੈ ਕੇ ਜਾਂਦੇ ਨੇ ਅਤੇ ਉਹ ਲੜਕੀਆਂ ਬਹੁਤ ਜ਼ਿਆਦਾ ਛੁਡਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਬਹੁਤ ਜ਼ਿਆਦਾ ਚੀਕਾਂ ਮਾਰਦੀਆਂ ਨੇ। ਉਹ ਪੰਜਾਂ ਲੜਕੀਆਂ ਦਾ ਮੂੰਹ ਬੰਦ ਕਰ ਦਿੰਦੇ ਨੇ। ਉਹਨਾਂ ਲੜਕੀਆਂ ਦੇ ਵਿੱਚੋਂ ਇੱਕ ਜੋ ਸਭ ਤੋਂ ਪਿੱਛੇ ਲੜਕੀ ਜਾ ਰਹੀ ਸੀ, ਉਹ ਇੱਕ ਲੜਕੇ ਨੂੰ ਕੱਟ ਲੈਂਦੀ ਹੈ ਅਤੇ ਜਦੋਂ ਉਹ ਲੜਕੇ ਨੂੰ ਕੱਟਦੀ ਹੈ ਤਾਂ ਉਸ ਤੋਂ ਬਾਅਦ ਲੜਕਾ ਚੀਕਣਾ ਸ਼ੁਰੂ ਕਰ ਦਿੰਦਾ। ਲੜਕੇ ਦੇ ਉਹ ਦੰਦੀ ਇੰਨੀ ਜ਼ਿਆਦਾ ਭੈੜੀ ਵੱਢਦੀ ਹੈ ਕਿ ਲੜਕੇ ਨੂੰ ਸਮਝ ਨਹੀਂ ਆਉਂਦਾ ਹੁਣ ਮੈਂ ਕਰਾਂ ਤਾਂ ਕਰਾਂ ਕੀ। ਇਸ ਤੋਂ ਬਾਅਦ ਉਸੇ ਲੜਕੀ ਨੂੰ ਦੇਖ ਕੇ ਇੱਕ ਦੂਸਰੀ ਲੜਕੀ ਵੀ ਇਸੇ ਤਰੀਕੇ ਨਾਲ ਕਰਦੀ ਹੈ, ਉਹ ਦੂਸਰੇ ਲੜਕੇ ਦੇ ਦੰਦੀ ਭਰ ਲੈਂਦੀ ਆ। ਤਾਂ ਇਸ ਤੋਂ ਬਾਅਦ ਉਹ ਦੋਨੋਂ ਲੜਕੀਆਂ ਉੱਥੋਂ ਛੁਡਾ ਕੇ ਭੱਜ ਲੈਂਦੀਆਂ ਨੇ। ਓਨਾ ਟਾਈਮ ਉਹ ਭੱਜਦੀਆਂ ਰਹਿੰਦੀਆਂ ਨੇ ਜਿੰਨਾ ਚਿਰ ਉਹ ਆਪਣੇ ਪਿੰਡ ਨਹੀਂ ਪਹੁੰਚਦੀਆਂ। ਅਤੇ ਜਿਹੜੀਆਂ ਦੂਸਰੀਆਂ ਤਿੰਨ ਲੜਕੀਆਂ ਹੁੰਦੀਆਂ ਨੇ, ਉਹਨਾਂ ਲੜਕੀਆਂ ਨੂੰ ਉਹ ਅਠਾਰਾਂ ਲੜਕੇ ਧੂਹ ਕੇ ਜੰਗਲ ਦੇ ਵਿੱਚ ਲੈ ਜਾਂਦੇ ਨੇ। ਇਸ ਤੋਂ ਬਾਅਦ ਉਹ ਦੋ ਲੜਕੀਆਂ ਪਿੰਡ ਪਹੁੰਚ ਜਾਂਦੀਆਂ ਨੇ। ਉਹ ਸੋਚਦੀਆਂ ਨੇ ਵੀ ਹੁਣ ਆਪਾਂ ਦੱਸੀਏ ਤਾਂ ਕਿਵੇਂ ਦੱਸੀਏ, ਲੇਕਿਨ ਉੱਧਰੋਂ ਤਿੰਨ ਲੜਕੀਆਂ ਉਹਨਾਂ ਹਬਸ਼ੀ ਲੜਕਿਆਂ ਦੇ ਚੁੰਗਲ ਦੇ ਵਿੱਚ ਫਸੀਆਂ ਹੋਈਆਂ ਸੀ। ਕੁੜੀਆਂ ਬਹੁਤ ਜ਼ਿਆਦਾ ਚੀਕਾਂ ਮਾਰਦੀਆਂ ਨੇ, ਪਰ ਉਹਨਾਂ ਦੀਆਂ ਚੀਕਾਂ ਕਿਸੇ ਨੂੰ ਸੁਣਾਈ ਨਹੀਂ ਦਿੰਦੀਆਂ ਅਤੇ ਉਹ ਵਾਰੀ-ਵਾਰੀ ਉਹਨਾਂ ਤਿੰਨਾਂ ਲੜਕਿਆਂ ਦੇ ਨਾਲ ਗੰਦਾ ਕੰਮ ਕਰਦੇ ਨੇ। ਇੱਕ ਇੱਕ ਲੜਕੀ ਦੇ ਨਾਲ ਚਾਰ ਚਾਰ ਲੜਕੇ ਆਪਣੀ ਗੰਦੀ ਕਰਤੂਤ ਕਰਦੇ ਨੇ। ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਹੁੰਦਾ। ਉਹਨਾਂ ਦੇ ਵਿੱਚੋਂ ਹੀ ਇੱਕ ਲੜਕੀ ਇੱਕ ਲੜਕੇ ਨੂੰ ਪਹਿਚਾਣ ਲੈਂਦੀ ਆ। ਉਹਨੂੰ ਕਹਿੰਦੀ ਆ ਕਿ ਤੂੰ ਤਾਂ ਮੇਰੇ ਨਾਨਕੇ ਪਿੰਡ ਦਾ, ਤੂੰ ਤਾਂ ਮੇਰਾ ਰਿਸ਼ਤੇ ਵਿੱਚ ਭਰਾ ਵੀ ਲੱਗਦਾ। ਜਿਵੇਂ ਹੀ ਇਹ ਗੱਲ ਉਹ ਲੜਕੀ ਉਸ ਲੜਕੇ ਨੂੰ ਕਹਿੰਦੀ ਆ, ਪਰ ਉਹ ਉਸ ਲੜਕੀ ਦੀ ਗੱਲ ਵੱਲ ਬਿਲਕੁਲ ਵੀ ਗੌਰ ਨਹੀਂ ਕਰਦਾ ਤੇ ਆਪਣਾ ਜੋ ਗੰਦਾ ਕਾਂਡ ਕਰਨ ਲੱਗਿਆ ਹੋਇਆ ਸੀ ਉਸੇ ਵਿੱਚ ਹੀ ਉਹ ਲੱਗਿਆ ਰਹਿੰਦਾ। ਇੰਨੇ ਟਾਈਮ ਨੂੰ ਇਸ ਤੋਂ ਬਾਅਦ ਜਿਹੜੀਆਂ ਲੜਕੀਆਂ ਪਿੰਡ ਗਈਆਂ ਸੀ, ਉਹ ਪਿੰਡ ਦੇ ਵਿੱਚ ਆਪਣੀ ਹੱਡ ਬੀਤੀ ਦੱਸਦੀਆਂ ਨੇ ਕਿ ਸਾਡੇ ਨਾਲ ਰਾਣੋ ਨਦੀ ਦੇ ਉੱਤੇ ਅਠਾਰਾਂ ਮੁੰਡਿਆਂ ਨੇ ਘੇਰ ਲਿਆ। ਇਸ ਤੋਂ ਬਾਅਦ ਉਹਨਾਂ ਤੋਂ ਅਸੀਂ ਛੁਡਾ ਕੇ ਭੱਜ ਕੇ ਆਈਆਂ ਅਤੇ ਤਿੰਨ ਲੜਕੀਆਂ ਨੂੰ ਉਹ ਆਪਣੇ ਨਾਲ ਜੰਗਲ ਦੇ ਵਿੱਚ ਘਸੀੜਦੇ ਹੋਏ ਲੈ ਜਾਂਦੇ ਨੇ। ਤਾਂ ਇਸ ਤੋਂ ਬਾਅਦ ਜਿਵੇਂ ਹੀ ਇਹ ਗੱਲ ਪਿੰਡ ਵਾਲੇ ਸੁਣਦੇ ਨੇ ਤਾਂ ਪਿੰਡ ਵਾਲਿਆਂ ਦੇ ਅੰਦਰ ਅੱਗ ਮੱਚ ਜਾਂਦੀ ਹੈ। ਇਸ ਤੋਂ ਬਾਅਦ ਜਿਹੜੇ ਵੀ ਬੰਦੇ ਦੇ ਹੱਥ ਦੇ ਵਿੱਚ ਜੋ ਵੀ ਕੁਝ ਆਉਂਦਾ ਹੈ, ਚਾਹੇ ਡੰਡਾ, ਸੋਟੀ, ਉਹ ਚੱਕ ਕੇ ਜੰਗਲ ਵੱਲ ਤੁਰ ਪੈਂਦੇ ਨੇ। ਇਸ ਤੋਂ ਬਾਅਦ ਪਿੰਡ ਵਾਲੇ ਜੰਗਲ ਵਿੱਚ ਜਾਂਦੇ ਜਾਂਦੇ ਕੂਕਾਂ ਰੌਲਾ ਪਾਉਂਦੇ ਜਾਂਦੇ ਨੇ। ਜਿਵੇਂ ਹੀ ਇਹ ਜਿਹੜਾ ਰੌਲਾ ਪਾਉਂਦੇ ਪਿੰਡ ਵਾਲੇ, ਉਹ ਲੜਕੇ ਸੁਣ ਲੈਂਦੇ ਨੇ।
ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੀ ਸੰਖਿਆ ਘੱਟ ਹੈ, ਪਿੰਡ ਵਾਲਿਆਂ ਦੀ ਸੰਖਿਆ ਬਹੁਤ ਜ਼ਿਆਦਾ ਹੈ, ਵੀ ਜੇ ਆਪਾਂ ਹੁਣ ਇੱਥੋਂ ਨਾ ਫਰਾਰ ਹੋਏ ਤਾਂ ਉਹ ਆਪਾਂ ਨੂੰ ਕੁੱਟ-ਕੁੱਟ ਕੇ ਇੱਥੇ ਹੀ ਮਾਰ ਦੇਣਗੇ। ਇਸ ਕਰਕੇ ਉਹ ਅਠਾਰਾਂ ਦੇ ਅਠਾਰਾਂ ਲੜਕੇ ਉਹਨਾਂ ਤਿੰਨਾਂ ਲੜਕੀਆਂ ਨੂੰ ਉੱਥੇ ਹੀ ਨਗਨ ਅਵਸਥਾ ਦੇ ਵਿੱਚ ਛੱਡ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਜਦੋਂ ਪਿੰਡ ਵਾਲੇ ਉੱਥੇ ਪਹੁੰਚਦੇ ਨੇ ਤਾਂ ਅੱਗੇ ਦੇਖਦੇ ਨੇ ਕਿ ਉਹ ਤਿੰਨੋਂ ਲੜਕੀਆਂ ਨਗਨ ਅਵਸਥਾ ਦੇ ਵਿੱਚ ਹੁੰਦੀਆਂ ਨੇ। ਇਸ ਤੋਂ ਬਾਅਦ ਉਹਨਾਂ ਦੇ ਤਨ ਦੇ ਉੱਤੇ ਪਿੰਡ ਵਾਲੇ ਕੱਪੜਾ ਦਿੰਦੇ ਨੇ ਤੇ ਉਹਨਾਂ ਨੂੰ ਫਿਰ ਪਿੰਡ ਲੈ ਕੇ ਆਇਆ ਜਾਂਦਾ। ਫਿਰ ਪਿੰਡ ਆ ਕੇ ਰਨੀਆ ਥਾਣੇ ਦੇ ਵਿੱਚ ਇੱਕ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਉਹਨਾਂ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੰਦੀ ਹੈ। ਤਾਂ ਉਹ ਲੜਕੀਆਂ ਵੀ ਦੱਸਦੀਆਂ ਨੇ ਕਿ ਕੁਝ ਲੜਕੇ ਤਾਂ ਜਿੱਥੇ ਅਸੀਂ ਵਿਆਹ ਸਮਾਗਮ ਦੇ ਵਿੱਚ ਗਏ ਹੋਏ ਸੀ ਉੱਥੇ ਹੀ ਆਏ ਹੋਏ ਸੀ, ਅਸੀਂ ਉਹਨਾਂ ਨੂੰ ਜਾਣਦੇ ਹਾਂ, ਉਹ ਨਾਮ ਪਤਾ ਦੱਸਦੀਆਂ ਨੇ। ਤਾਂ ਇਸ ਤੋਂ ਬਾਅਦ ਪੁਲਿਸ ਉਹਨਾਂ ਪੰਜਾਂ ਲੜਕਿਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ। ਹੌਲੀ ਹੌਲੀ ਸਾਰੇ ਜਿਹੜੇ ਅਠਾਰਾਂ ਦੇ ਅਠਾਰਾਂ ਲੜਕੇ ਸੀ ਉਹਨਾਂ ਦੇ ਨਾਮ ਵੀ ਨਿਕਲ ਕੇ ਸਾਹਮਣੇ ਆ ਜਾਂਦੇ ਆ। ਇਕੱਲੇ ਇਕੱਲੇ ਜਾਣੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਤੋਂ ਬਾਅਦ ਇਹਨਾਂ ਅਠਾਰਾਂ ਦੇ ਅਠਾਰਾਂ ਨੌਜਵਾਨਾਂ ਤੇ ਇੱਕ ਮੁਕੱਦਮਾ ਦਰਜ ਕਰ ਲਿਆ ਜਾਂਦਾ। ਇਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਪੁੱਛਗਿੱਛ ਵਾਸਤੇ ਪਿੰਡ ਜਾਂਦੀ ਹੈ। ਪਿੰਡ ਦੇ ਵਿੱਚ ਪਤਾ ਲੱਗਦਾ ਕਿ ਇਹ ਜਿਹੜੇ ਅਠਾਰਾਂ ਦੇ ਅਠਾਰਾਂ ਨੌਜਵਾਨ ਸੀ ਇਹ ਮਸਟੰਡੇ ਸੀਗੇ, ਇਹ ਵਿਹਲੜ ਵੀ ਸੀ, ਸਾਰਾ ਦਿਨ ਇਹ ਗਲਤ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਸੀ। ਪਿੰਡ ਦੇ ਕੁਝ ਲੋਕਾਂ ਨੇ ਦੱਸਿਆ ਕਿ ਇਹ ਗੰਦੀਆਂ ਫਿਲਮਾਂ ਵੀ ਦੇਖਦੇ ਸੀ। ਜਿਸ ਦਿਨ ਇਹ ਇਹਨਾਂ ਨੇ ਕਾਂਡ ਕੀਤਾ ਉਸ ਦਿਨ ਵੀ ਇਹ ਇਸੇ ਤਰ੍ਹਾਂ ਦੀਆਂ ਫਿਲਮਾਂ ਦੇਖ ਰਹੇ ਸੀ। ਇਹਨਾਂ ਫਿਲਮਾਂ ਦੇ ਆਧਾਰ ਤੇ ਹੀ ਇਹਨਾਂ ਨੇ ਐਸੀ ਗੰਦੀ ਕਰਤੂਤ ਕੀਤੀ। ਤਾਂ ਇਸ ਤੋਂ ਬਾਅਦ ਜਦੋਂ ਪੁਲਿਸ ਇਹਨਾਂ ਅਠਾਰਾਂ ਦੇ ਅਠਾਰਾਂ ਨੌਜਵਾਨਾਂ ਨੂੰ ਪੁੱਛਦੀ ਹੈ ਇਹ ਕਾਂਡ ਕਿਸ ਕਿਸ ਨੇ ਕੀਤਾ, ਤਾਂ ਬਾਰਾਂ ਨੌਜਵਾਨ ਇਸ ਤਰੀਕੇ ਨਾਲ ਹੱਥ ਖੜ੍ਹਾ ਕਰ ਦਿੰਦੇ ਨੇ ਜਿਵੇਂ ਉਹਨਾਂ ਨੇ ਕੋਈ ਬਹੁਤ ਚੰਗਾ ਕੰਮ ਕੀਤਾ ਹੋਵੇ, ਅਤੇ ਉਹਨਾਂ ਦੇ ਚਿਹਰੇ ਉੱਤੇ ਬਿਲਕੁਲ ਵੀ ਨਮੋਸ਼ੀ ਨਹੀਂ ਹੈਗੀ ਸੀ, ਬਲਕਿ ਉਹ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਫੀਲ ਕਰ ਰਹੇ ਸੀ। ਇਸ ਤੋਂ ਬਾਅਦ ਜਦੋਂ ਇਹ ਖਬਰ ਹਾਈਲਾਈਟ ਹੁੰਦੀ ਆ ਸੋਸ਼ਲ ਮੀਡੀਆ ਦੇ ਉੱਤੇ, ਟੀ ਵੀ ਚੈਨਲਾਂ ਦੇ ਉੱਤੇ, ਤਾਂ ਇਹ ਖਬਰ ਮੁੱਖ ਮੰਤਰੀ ਤੱਕ ਪਹੁੰਚ ਜਾਂਦੀ ਹੈ। ਇਸ ਤੋਂ ਬਾਅਦ ਮੁੱਖ ਮੰਤਰੀ ਤੁਰੰਤ ਡੀ ਜੀ ਪੀ ਨੂੰ ਆਦੇਸ਼ ਦਿੰਦਾ ਕਿ ਜਿੰਨੇ ਵੀ ਆਰੋਪੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਤਾਂ ਇਸ ਤੋਂ ਬਾਅਦ ਡੀ ਜੀ ਪੀ ਇਸੇ ਤਰੀਕੇ ਨਾਲ ਕਰਦੇ ਨੇ। ਇਸ ਤੋਂ ਬਾਅਦ ਲੜਕੀਆਂ ਦਾ ਮੈਡੀਕਲ ਕਰਨ ਲਈ ਭੇਜ ਦਿੱਤਾ ਜਾਂਦਾ ਅਤੇ ਲੜਕੀਆਂ ਦੇ ਬਿਆਨ ਦੇ ਆਧਾਰ ਤੇ ਕੋਰਟ ਦੇ ਵਿੱਚ ਚਾਰਜ ਸ਼ੀਟ ਪੇਸ਼ ਕੀਤੀ ਜਾਂਦੀ ਹੈ ਤਾਂ ਕਿ ਆਰੋਪੀਆਂ ਨੂੰ ਘੱਟ ਤੋਂ ਘੱਟ ਸਮੇਂ ਦੇ ਵਿੱਚ ਵੱਧ ਤੋਂ ਵੱਧ ਤੇ ਵੱਡੀ ਤੋਂ ਵੱਡੀ ਸਜ਼ਾ ਦਵਾਈ ਜਾ ਸਕੇ। ਨਾਲ ਹੀ ਡੀ ਜੀ ਪੀ ਨੇ ਇੱਕ ਆਦੇਸ਼ ਇਹ ਵੀ ਜਾਰੀ ਕੀਤਾ ਕਿ ਜੋ ਲੜਕੇ ਛੋਟੀ ਉਮਰ ਦੇ ਨੇ, ਨਾਬਾਲਿਗ ਨੇ ਜਾਂ ਫਿਰ ਬਾਲਿਗ ਨੇ, ਜਿਹੜੇ ਬਾਲਿਗ ਨੇ ਉਹਨਾਂ ਨੂੰ ਉਸ ਤਰੀਕੇ ਦੇ ਆਧਾਰ ਤੇ ਭਾਰਤ ਦੇ ਕਾਨੂੰਨ ਦੇ ਆਧਾਰ ਤੇ ਸਜ਼ਾ ਦਵਾਈ ਜਾਊਗੀ ਅਤੇ ਜਿਹੜੇ ਛੋਟੀ ਉਮਰ ਦੇ ਬੱਚੇ ਨੇ ਉਹਨਾਂ ਨੂੰ ਉਸ ਆਧਾਰ ਤੇ ਹੀ ਸਜ਼ਾ ਦਵਾਈ ਜਾਊਗੀ। ਬਾਕੀ ਇਹਨਾਂ ਲੜਕੀਆਂ ਦੀ ਕਈ ਸੰਸਥਾਵਾਂ ਨੇ ਵੀ ਸਹਾਇਤਾ ਕੀਤੀ ਤਾਂ ਕਿ ਇਹ ਕੱਲ੍ਹ ਨੂੰ ਆਪਣਾ ਇਲਾਜ ਕਰਵਾ ਸਕਣ। ਦੋਸਤੋ, ਇਹ ਘਟਨਾ ਸੁਣਾਉਣ ਦਾ ਸਾਡਾ ਤੁਹਾਨੂੰ ਇਹੀ ਮਕਸਦ ਸੀ ਤਾਂ ਕਿ ਇਹ ਘਟਨਾ ਤੋਂ ਆਪਾਂ ਕੁਝ ਨਾ ਕੁਝ ਸਿੱਖ ਸਕੀਏ। ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਜੇ ਤਾਂ ਤੁਸੀਂ ਸਿੱਖਣਾ ਕੁਝ ਤਾਂ ਬਹੁਤ ਕੁਝ ਹੈ ਸਿੱਖਣ ਦੇ ਲਈ ਵੀ, ਪਰ ਜੇਕਰ ਤੁਸੀਂ ਇਸ ਦੇ ਦੁਰਵਰਤੋਂ ਕਰਦੇ ਹੋ, ਗਲਤ ਇਸਤੇਮਾਲ ਕਰਦੇ ਹੋ, ਤਾਂ ਇਸ ਤੋਂ ਭੈੜਾ ਵੀ ਕੋਈ ਦੁਨੀਆ ਦੇ ਵਿੱਚ ਹੈ ਨਹੀਂ। ਪਰ ਮੈਂ ਕਹਿਣਾ ਚਾਹੁੰਦਾ ਕਿ ਜਿੰਨਾ ਵੀ ਹੋ ਸਕੇ ਆਪਣੇ ਬੱਚਿਆਂ ਨੂੰ ਫੋਨ ਘੱਟ ਤੋਂ ਘੱਟ ਦਿਖਾਓ। ਜੇਕਰ ਦਿਖਾਉਣਾ ਵੀ ਆ ਤਾਂ ਉਸ ਨੂੰ ਉਸ ਤਰੀਕੇ ਦੀਆਂ ਹੀ ਚੀਜ਼ਾਂ ਦਿਖਾਓ ਜੋ ਕਿ ਉਸਦੇ ਫਿਊਚਰ ਦੇ ਲਈ ਵਧੀਆ ਹੋਣ। ਬਾਕੀ ਦੋਸਤੋ, ਤੁਹਾਡੀ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।